ਇਹ ਬੜੀ ਵੱਡੀ ਸਿੱਖਿਆ ਹੈ ਕਿ ਦੁਨੀਆ ਦੇ ਲੋਕੋ, ਤੁਸੀਂ ਆਪਣੇ ਮਾਤਾ ਪਿਤਾ ਨੂੰ ਮਿਲਣ ਨਹੀਂ ਆਉਂਦੇ, ਪਰ ਜੇ ਮਾਤਾ ਪਿਤਾ ਪ੍ਰਾਪਰਟੀ ਦੀ, ਧਨ ਸੰਪਤੀ ਦੀ ਵੰਡ ਕਰਨ, ਫਿਰ ਤੁਸੀਂ ਇਕੱਠੇ ਹੋ ਜਾਂਦੇ ਹੋ। ਖਾਸ ਕਰਕੇ ਮਰਨ ਤੋਂ ਬਾਅਦ ਸਾਰੇ ਧੀਆਂ ਪੁੱਤਰ ਹੱਕ ਪ੍ਰਸਤੀ ਵਾਸਤੇ ਲੜਦੇ ਨੇ। ਇੱਥੋਂ ਤੱਕ ਕਿ ਮਾਤਾ ਪਿਤਾ ਦੀਆਂ ਘੜੀਆਂ, ਚੂੜੀਆਂ, ਚੇਨੀਆਂ, ਮੁੰਦਰੀਆਂ, ਇਹਨਾਂ ਚੀਜ਼ਾਂ ਦੇ ਪਿੱਛੇ ਕੋਰਟ ਕਚਹਿਰੀ ਵੀ ਚਲੇ ਜਾਂਦੇ ਆ। ਘਰ ਦੀ ਥਾਂ ਵੀ ਵੰਡਦੇ ਆ, ਬਾਹਰ ਦੀਆਂ ਜ਼ਮੀਨਾਂ ਵੀ ਵੰਡਦੇ ਆ। ਸ਼ਾਇਦ ਹੀ ਕੋਈ ਨੇਕ ਬੱਚਾ ਹੋਵੇ ਕਿਸੇ ਦਾ ਕਿ ਜਿਹੜਾ ਇਹ ਕਵੇ ਵੀ ਮੈਨੂੰ ਪਿਤਾ ਜੀ ਵਾਲਾ ਨਿਤਨੇਮ ਦਾ ਗੁਟਕਾ ਮੈਨੂੰ ਦੇ ਦਿਓ, ਜਿਹੜਾ ਪਾਠ ਉਹ ਕਰਦੇ ਸੀ ਮੈਂ ਕਰਿਆ ਕਰਾਂਗਾ। ਜਾਂ ਜਿਹੜਾ ਇਹ ਕਵੇ ਵੀ ਪਿਤਾ ਜੀ ਹਰ ਸਾਲ ਅਖੰਡ ਪਾਠ ਕਰਾਉਂਦੇ ਸੀ, ਲੰਗਰ ਲਾਉਂਦੇ ਸੀ, ਜਾਂ ਪਿਤਾ ਜੀ ਇਸ ਤਖਤ ਤੇ ਜਾਂ ਇਸ ਪਾਵਨ ਗੁਰਧਾਮ ਦੇ ਦਰਸ਼ਨਾਂ ਨੂੰ ਜਾਂਦੇ ਸੀ, ਹੁਣ ਮੈਂ ਜਾਇਆ ਕਰਾਂਗਾ। ਸੰਸਾਰ ਦੇ ਲੋਕੋ, ਇਹ ਜਿਹੜੀ ਤੁਸੀਂ ਲੁੱਟ ਖੋਹ ਕਰਕੇ ਮਾਇਆ ਇਕੱਠੀ ਕਰਦੇ ਹੋ ਨਾ, ਇਹ ਇਹਦਾ ਅਸਰ ਹੈ। ਜੇ ਅਸੀਂ ਧਰਮ ਦੀ ਕਿਰਤ ਕਰੀਏ, ਧਰਮ ਨੂੰ ਮੰਨੀਏ ਔਰ ਆਪਣੇ ਬੱਚਿਆਂ ਨੂੰ ਵੀ ਦੁਨਿਆਵੀ ਚੀਜ਼ਾਂ ਦੇਣ ਦੇ ਨਾਲ ਕਿਤੇ ਧਰਮ ਦਿੱਤਾ ਹੁੰਦਾ, ਤਾਂ ਇਹਨਾਂ ਬੱਚਿਆਂ ਨੇ ਜ਼ਰੂਰ ਤੁਹਾਡਾ ਧਰਮ ਵੀ ਵੰਡ ਲੈਣਾ ਸੀ। ਮੈਂ ਇੱਥੋਂ ਤੱਕ ਵੀ ਸੁਣਿਆ, ਪਿਓ ਮਰ ਗਿਆ, ਚਾਰ ਪੰਜ ਭਰਾ ਨੇ, ਹੁਣ ਪਤਾ ਤੇ ਸਾਰਿਆਂ ਨੂੰ ਇਕੱਠਾ ਹੀ ਲੱਗਿਆ। ਇੱਕ ਆਇਆ, ਦੋ ਕੁ ਮਿੰਟ ਰੋ ਕੇ ਤੇ ਪਿਓ ਦਾ ਕੜਾ ਲਾਹ ਕੇ ਲੈ ਗਿਆ। ਦੂਜਿਆਂ ਨੇ ਰੋਂਦਿਆਂ ਰੋਂਦਿਆਂ ਹਿਸਾਬ ਲਾਇਆ ਵੀ ਕੜਾ ਤੇ ਗਵਾਚ ਵੀ ਗਿਆ ਬਾਪੂ ਦਾ। ਅਸੀਂ ਇਦਾਂ ਦੀ ਔਲਾਦ ਪੈਦਾ ਕਰ ਲਈ।
ਫਿਰ ਅਸੀਂ ਇਤਿਹਾਸ ਤੋਂ ਕੁਝ ਨਹੀਂ ਸਿੱਖਿਆ। ਇਤਿਹਾਸ ਇਹ ਕਹਿੰਦਾ ਹੈ, ਸਾਡੇ ਦੂਜੇ ਸੱਚੇ ਪਾਤਸ਼ਾਹ, ਦੂਜੇ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ, ਜਿੱਥੇ ਉਹ ਆਪਣੀ ਪਿਤਾ ਦੀ ਕਿਰਤ ਨੂੰ ਸੰਭਾਲਦੇ ਨੇ, ਉਹਨਾਂ ਦੀ ਹੱਟੀ ਤੇ ਆਪ ਬਹਿੰਦੇ ਨੇ, ਉੱਥੇ ਉਹਨਾਂ ਵਾਲਾ ਧਰਮ ਵੀ ਆਪ ਕਮਾਉਂਦੇ ਨੇ, ਹੁਣ ਆਪ ਜਥਾ ਲੈ ਕੇ ਜਾਂਦੇ ਨੇ। ਇਸੇ ਜਥੇ ਦੇ ਵਿੱਚ ਇੱਕ ਵਾਰੀ ਜਿੱਥੇ ਅੱਜ ਕਰਤਾਰਪੁਰ ਸਾਹਿਬ ਹੈ, ਜਿਹਦੇ ਦਰਸ਼ਨਾਂ ਦੇ ਵਾਸਤੇ ਆਪ ਜੀ ਬੜੀ ਉਤਸੁਕਤਾ ਨਾਲ ਜਾਂਦੇ ਹੋ, ਗੌਰਮੈਂਟ ਨੇ ਲਾਂਘਾ ਬਣਾ ਕੇ ਦਿੱਤਾ ਹੈ। ਸਤਿਗੁਰੂ ਇੱਥੇ ਖੇਤੀ ਕਰਦੇ ਸੀ, ਇੱਥੇ ਸਤਿਗੁਰਾਂ ਦਾ ਘਰ ਸੀ, ਇੱਥੇ ਸਤਿਗੁਰਾਂ ਨੇ ਧਰਮਸ਼ਾਲਾ ਬਣਾਈ ਸੀ, ਇੱਥੇ ਲੰਗਰ ਚੱਲਦੇ ਸੀ, ਇੱਥੇ ਸੰਗਤ ਦਾ ਜੋੜ ਮੇਲਾ ਲੱਗਦਾ ਸੀ। ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ, ਹਮੇਸ਼ਾ ਵਾਸਤੇ ਗੁਰੂ ਦੇ ਬਣ ਕੇ ਰਹਿ ਗਏ, ਗੁਰੂ ਦੇ ਹੋ ਕੇ ਰਹਿ ਗਏ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ।